ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ ਛੇ। ਉਸ ਦਿਨ ਕੁਝ ਮਜ਼ਦੂਰ ਪਿੰਡ ਤੋਂ ਦੋ ਤਿੰਨ ਕਿਲੋਮੀਟਰ ਦੂਰ ਭੀਖੀ ਵੱਲ ਨੂੰ ਮਨਰੇਗਾ ਸਕੀਮ ਅਧੀਨ ਖਤਾਨਾਂ ਵਿੱਚੋਂ ਟੋਕਰੀਆਂ ਰਾਹੀਂ ਸੜਕ ਦੇ ਦੋਹੀਂ ਪਾਸੇ ਮਿੱਟੀ ਪਾ ਰਹੇ ਸਨ। ਸਵੇਰਾ ਹੋਣ ਕਾਰਨ ਮੌਸਮ ਕੁਝ ਠੰਡਾ ਸੀ। ਮਜ਼ਦੂਰਾਂ ਦੇ ਪੈਰਾਂ ਵਿੱਚ ਉਸ ਸਮੇਂ ਤੇਜ਼ੀ ਦਿਖਾਈ ਦੇ ਰਹੀ ਸੀ। ਚਲੋ ਬਈ, ਛੇਤੀ ਕਰੋ, ਛੇਤੀ ਕਰੋ, ਦੁਪਹਿਰ ਦੀ ਰੋਟੀ ਤੋਂ ਪਹਿਲਾਂ ਪਹਿਲਾਂ ਆਪਾਂ ਟੋਟਾ ਪੂਰਾ ਕਰਨਾ। ਸੂਰਜ ਦੇ ਕੁਝ ਉੱਚਾ ਹੋ ਜਾਣ ਤੇ ਵਧਣ ਲੱਗ ਪਈ ਗਰਮੀ ਕਾਰਨ ਮਜ਼ਦੂਰਾਂ ਦੀ ਮੱਠੀ ਹੋ ਗਈ ਤੋਰ ਵੇਖ ਹਾਕਮ ਬੇਲਦਾਰ ਨੇ ਉਹਨਾਂ ਨੂੰ ਆਰ ਲਾਈ। ਇਹ ਢਹਿ ਜਾਣੇ ਚੱਠੂ ਜੇ ਤੋਂ ਆਰਾਮ ਨਾਲ ਨਹੀਂ ਛਾਵੇਂ ਬੈਠ ਹੁੰਦਾ, ਹਰ ਵੇਲੇ ਸੂਈ ਕੁੱਤੀ ਵਾਂਗੂ ਟੋਕਦਾ ਰਹਿੰਦਾ। ਮਿੱਟੀ ਵਾਲੀ ਟੋਕਰੀ ਖਾਲੀ ਕਰਕੇ ਖਤਾਨਾਂ ਵਿੱਚ ਨੂੰ ਉਤਰਦੀ ਕਰਮੋ ਦੇ ਮੂੰਹੋਂ ਇਹ ਬੋਲ ਨਿਕਲੇ ਤਾਂ ਉਸ ਦੇ ਨਾਲ ਦੋ ਤਿੰਨ ਹੋਰ ਵੀ ਬੁੜਬੁੜ ਕਰਦੀਆਂ ਕਰਮੋ ਦੇ ਲਾਗੇ ਆ ਖੜੀਆਂ। ਕਰਮੋ ਨੇ ਟੋਕਰੀ ਇੱਕ ਪਾਸੇ ਰੱਖ ਦਿੱਤੀ ਤੇ ਵਧ ਗਈ ਆਪਣੇ ਲੱਕ ਦੀ ਪੀੜ ਨੂੰ ਨਾ ਸਹਾਰਦੀ ਹੋਈ ਉਹ ਭੁੰਜੇ ਬੈਠ ਗਈ। ਪਾਣੀ ਦੇਵਾਂ? ਉਸ ਦੇ ਲਾਗੇ ਖੜੀ ਮੁੱਖੋ ਨੇ ਉਸ ਨੂੰ ਪੁੱਛਿਆ। ਪਾਣੀ ਵਾਲੀ ਬੋਤਲ ਤਾਂ ਆ ਮੇਰੇ ਝੋਲੇ 'ਚ ਪਈ ਆ। ਕਰਮੋ ਦਾ ਜਵਾਬ ਸੁਣ ਮੁੱਖੋ ਆਪਣੀ ਟੋਕਰੀ ਸੰਭਾਲਦੀ ਪਰਾਂ ਨੂੰ ਤੁਰ ਪਈ। ਲਗਾਤਾਰ ਨਾ ਸਹਾਰੇ ਜਾਣ ਵਾਲੇ ਲੱਕ ਦੇ ਦਰਦ ਕਾਰਨ ਉਸ ਦੀ ਪੂਰੀ ਦੇਹ ਆਕੜਨ ਲੱਗ ਪਈ। ਕਸੀਸ ਵੱਟ ਕਿਵੇਂ ਨਾ ਕਿਵੇਂ ਉਹ ਆਪਣੇ ਆਪ ਨੂੰ ਸੰਭਾਲਦੀ ਰਹੀ। ਉਸ ਦਿਨ ਉਹ ਦਰਦ ਕਰਮੋ ਦੇ ਪਹਿਲੀ ਵਾਰ ਨਹੀਂ ਉੱਠਿਆ। ਉਹ ਤਾਂ ਹੁਣ ਦੂਜੇ ਤੀਜੇ ਦਿਨ ਹੀ ਉੱਠਣ ਲੱਗ ਪਿਆ ਸੀ। ਜਦੋਂ ਦਰਦ ਉੱਠਦਾ ਤਾਂ ਬੰਸੋ ਦੀ ਪੂਰੀ ਦੇਹ ਨੂੰ ਰੂੰ ਵਾਂਗ ਪਿੰਜ ਸੁੱਟਦਾ। ਜੇ ਕੰਮ ਨਹੀਂ ਕਰਨਾ ਤਾਂ ਕਾਰਡ ਕਿਉਂ ਬਣਵਾਇਆ, ਆਰਾਮ ਨਾਲ ਘਰੇ ਬੈਠਦੀ। ਕਰਮੋ ਨੂੰ ਬੈਠੀ ਦੇਖ ਬੇਲਦਾਰ ਹਾਕਮ ਸਿਉਂ ਨੇ ਉੱਚੀ ਆਵਾਜ਼ ਨਾਲ ਇਹ ਗੱਲ ਉਸ ਨੂੰ ਸੁਣਾਈ। ਮੇਰੇ ਦੋ ਘੜੀ ਬੈਠਣ ਨਾਲ ਇਸ ਟੁੱਟੜੇ ਨੂੰ ਪਤਾ ਨਹੀਂ ਕੀ ਮੌਤ ਪੈਂਦੀ ਹੈ। ਨਾਲੇ ਹਰਾਮਜ਼ਾਦੇ ਨੂੰ ਪਤਾ ਬਈ ਮੈਂ ਬਿਮਾਰ ਹਾਂ, ਫੇਰ ਵੀ ਮਾਂ ਨਾਲ ਝੇਡਾਂ ਕਰਨੋਂ ਨਹੀਂ ਹਟਦਾ। ਕਰਮੋ ਨੇ ਉਸ ਦੇ ਆਖੇ ਬੋਲਾਂ ਦੀ ਪਰਵਾਹ ਕੀਤੇ ਬਿਨਾਂ ਗੱਲ ਆਪਣੇ ਆਪ ਨੂੰ ਹੀ ਸੁਣਾਈ। ਉਹ ਜੇ ਚਿੱਤ ਠੀਕ ਨਹੀਂ ਤਾਂ ਸਵੇਰੇ ਹੀ ਨਾ ਆਉਂਦੀ। ਕਰਮੋ ਦੇ ਲਾਗੇ ਆ ਖੜੇ ਹਾਕਮ ਨੇ ਢਾਕਾਂ ਉੱਤੇ ਹੱਥ ਰੱਖ ਆਖਿਆ, ਆਉਂਦੀ ਕਿਵੇਂ ਨਾ, ਰੋਟੀ ਵੀ ਖਾਣੀ ਆ। ਸਿਰ ਤੇ ਆਏ ਖੜੇ ਹਾਕਮ ਨੂੰ ਦੇਖ ਕਰਮੋ ਨੇ ਨਰਮ ਪੈਂਦਿਆਂ ਜਵਾਬ ਦਿੱਤਾ, ਉਹ ਤੇਰੀ ਰੀਸੇ ਹੋਰ ਵੀ ਬੈਠਣਗੀਆਂ, ਐਂ ਕੰਮ ਕਿਵੇਂ ਨਿਬੜੂ, ਮੈਨੂੰ ਵੀ ਪੁੱਛਣ ਵਾਲੇ ਬੈਠੇ ਨੇ। ਕਰਮੋ ਲਾਗੇ ਖੜੇ ਹਾਕਮ ਨੂੰ ਦੇਖ ਦੂਜੇ ਮਜ਼ਦੂਰਾਂ ਦੇ ਕਦਮਾਂ ਵਿੱਚ ਕੁਝ ਤੇਜ਼ੀ ਆ ਗਈ ਲੱਗੀ। ਪੁੱਤ, ਮੈਂ ਕਿਤੇ ਜਾਣ ਬੁੱਝ ਕੇ ਬੈਠਦੀ ਹਾਂ, ਚੰਤਰੀ ਬਿਮਾਰੀ ਜਿਹੀ ਚਿੰਬੜੀ ਐ, ਕਦੇ ਕਦੇ ਤਾਂ ਬੌੜੀਆਂ ਪਵਾ ਦਿੰਦੀ ਐ। ਕਰਮੋ ਦੀ ਗੱਲ ਸੁਣ ਹਾਕਮ ਦੇ ਚਿਹਰੇ ਦੀਆਂ ਤਣੀਆਂ ਨਸਾਂ ਕੁਝ ਢਿੱਲੀਆਂ ਪੈ ਗਈਆਂ।
ਲੱਕ ਬਹੁਤ ਦਰਦ ਕਰ ਰਿਹਾ, ਦੋ ਘੜੀਆਂ ਦਮ ਲੈ ਲੈਣ ਦੇ, ਉੱਠਦੀ ਆਂ ਹੁਣੇ। ਕਰਮੋ ਦੀ ਆਖੀ ਇਹ ਗੱਲ ਸੁਣ ਮੂੰਹ ਵਿੱਚ ਹੀ ਗੁਣਗੁਣ ਕਰਦਾ ਖਤਾਨਾ ਅੰਦਰੋਂ ਨਿਕਲ ਹਾਕਮ ਸੜਕ ਕੰਢੇ ਮਿੱਟੀ ਪਾ ਰਹੇ ਬਾਕੀ ਮਜ਼ਦੂਰਾਂ ਨੂੰ ਚਲਿਆ ਗਿਆ। ਚੰਗਾ ਹੋਇਆ ਕੋਈ ਜਵਾਕ ਜੱਲਾ ਹੈ ਨਹੀਂ। ਜਦੋਂ ਕਰਮੋ ਬਹੁਤ ਹੀ ਦੁਖੀ ਹੁੰਦੀ ਤਾਂ ਅਕਸਰ ਉਸ ਦੇ ਮੂੰਹੋਂ ਇਹ ਬੋਲ ਨਿਕਲਦੇ। ਕਰਮੋ ਅਤੇ ਉਸ ਦੇ ਘਰ ਵਾਲੇ ਜਾਗਰ ਨੇ ਬੱਚੇ ਲਈ ਡਾਕਟਰਾਂ ਦੇ ਬਹੁਤ ਧੱਕੇ ਖਾਧੇ, ਸਾਧਾਂ ਸੰਤਾਂ ਦੀਆਂ ਚੌਕੀਆਂ ਭਰੀਆਂ, ਧਾਗੇ ਤਵੀਤ ਵੀ ਕਰਵਾਏ, ਪਰ ਇਸ ਸਭ ਕੁਝ ਕਰਨ ਤੇ ਵੀ ਉਹਨਾਂ ਦੇ ਵਿਹੜੇ ਵਿੱਚ ਬੱਚੇ ਦੀ ਕਿਲਕਾਰੀ ਸੁਣਾਈ ਨਾ ਦਿੱਤੀ। ਜਾਗਰ ਖੇਤ ਮਜ਼ਦੂਰੀ ਕਰਦਾ ਸੀ। ਪਿੰਡ ਦੇ ਕਿਸੇ ਨਾ ਕਿਸੇ ਕਿਸਾਨ ਨਾਲ ਉਹ ਸਾਂਝੀ ਰਲ ਜਾਂਦਾ ਜਾਂ ਦਿਹਾੜੀਆਂ ਕਰਦਾ ਰਹਿੰਦਾ। ਉਸ ਦੇ ਘਰ ਵਾਲੀ ਇੱਕ ਦੋ ਘਰਾਂ ਦਾ ਗੋਹਾ ਕੂੜਾ ਕਰਦੀ ਸੀ। ਅੱਸੂ ਕੱਤੇ ਦੀ ਰੁੱਤੇ ਉਹ ਪਿੰਡ ਦੀਆਂ ਹੋਰ ਜਨਾਨੀਆਂ ਨਾਲ ਕਪਾਹ ਫੁੱਟੀ ਚੁਗਣ ਵੀ ਚਲੀ ਜਾਂਦੀ, ਪਰ ਜਦੋਂ ਦਾ ਨਰਮੇ ਦੀ ਫਸਲ ਉੱਤੇ ਸੁੰਡੀ ਨੇ ਹਮਲਾ ਕੀਤਾ ਤਾਂ ਉਸ ਨਾਲ ਬਿਮਾਰੀਆਂ ਤਾਂ ਫੈਲੀਆਂ ਹੀ, ਨਾਲ ਹੀ ਜਾਗਰ ਅਤੇ ਉਸ ਵਰਗੇ ਹੋਰ ਕਈਆਂ ਦੇ ਕੰਮ ਵੀ ਛੁੱਟ ਗਏ। ਪਰ ਪਿਛਲੇ ਡੇਢ ਸਾਲ ਤੋਂ ਪਿੰਡਾਂ ਵਿੱਚ ਇੱਕ ਮਨਰੇਗਾ ਨਾਂ ਦੀ ਸਕੀਮ ਆਈ, ਜਿਸ ਨੇ ਮਹੀਨੇ ਦੇ ਪੰਦਰਾਂ ਵੀਹ ਦਿਨਾਂ ਲਈ ਵਿਹਲਿਆਂ ਨੂੰ ਮਾੜੇ ਮੋਟੇ ਆਹਰੇ ਲਾ ਦਿੱਤਾ। ਇਸ ਸਕੀਮ ਲਈ ਜਰਨੈਲ ਨੇ ਭੱਜ ਦੌੜ ਕਰਕੇ ਆਲੇ ਦੁਆਲੇ ਦੇ ਪਿੰਡਾਂ ਦੇ ਕਈ ਬੇਰੁਜ਼ਗਾਰਾਂ ਦੇ ਕਾਰਡ ਬਣਵਾ ਕੇ ਦਿੱਤੇ। ਬਣਵਾਏ ਗਏ ਕਾਰਡਾਂ ਵਿੱਚ ਜਾਗਰ ਤੇ ਕਰਮੋ ਦਾ ਕਾਰਡ ਵੀ ਜਰਨੈਲ ਦੇ ਕਹਿਣ ਤੇ ਹੀ ਬਣਿਆ। ਸੱਜਣ ਸਰਪੰਚ ਨੇ ਤਾਂ ਸਾਰੇ ਆਪਣੇ ਮੂੰਹ ਮੁਲਾਜ਼ਿਆਂ ਵਾਲਿਆਂ ਦੇ ਹੀ ਕਾਰਡ ਬਣਵਾਏ। ਕਰਮੋ ਤੇ ਜਾਗਰ ਨੂੰ ਉਸ ਸਕੀਮ ਅਧੀਨ ਮਹੀਨੇ ਦੇ ਜਿੰਨੇ ਦਿਨ ਵੀ ਕੰਮ ਮਿਲ ਜਾਂਦਾ, ਉਹਨਾਂ ਲਈ ਤਾਂ ਉਹ ਹੀ ਵਧੀਆ ਸੀ। ਕਰਮੋ ਦੇ ਘਰ ਵਾਲੇ ਨੂੰ ਦਮੇ ਦੀ ਬਿਮਾਰੀ ਸੀ। ਥੋੜ੍ਹਾ ਜਿਹਾ ਕੰਮ ਕਰਨ ਤੇ ਉਸ ਨੂੰ ਸਾਹ ਚੜ੍ਹ ਜਾਂਦਾ, ਜਿਸ ਕਾਰਨ ਜਾਗਰ ਹਫ਼ਤੇ ਵਿੱਚ ਇੱਕ ਦੋ ਨਾਗੇ ਜ਼ਰੂਰ ਕਰਦਾ, ਪਰ ਬਿਮਾਰ ਹੋਣ ਤੇ ਵੀ ਕਰਮੋ ਅਣਸਰਦੇ ਹੀ ਘਰ ਰਹਿੰਦੀ। ਕੰਮ ਨਾ ਕਰਨ ਕਰਕੇ ਇੱਕ ਵਾਰ ਬੇਲਦਾਰ ਨੇ ਉਸ ਨੂੰ ਉੱਚਾ ਨੀਵਾਂ ਆਖ ਦਿੱਤਾ। ਜਾਗਰ ਉਸ ਦੇ ਆਖੇ ਦੀ ਨਮੋਸ਼ੀ ਮੰਨ ਗਿਆ ਤੇ ਲਗਾਤਾਰ ਕਈ ਦਿਨ ਕੰਮ ਤੇ ਨਾ ਗਿਆ। ਕਈਆਂ ਨੇ ਵਿੱਚ ਪੈ ਕੇ ਜਾਗਰ ਨੂੰ ਫਿਰ ਕੰਮ ਤੇ ਜਾਣ ਲਈ ਰਾਜ਼ੀ ਕੀਤਾ, ਪਰ ਹੁਣ ਬੇਲਦਾਰ ਦੇ ਕੁਝ ਵੀ ਕਹਿਣ ਤੋਂ ਬਿਨਾਂ ਹੀ ਉਹ ਤਿੰਨ ਚਾਰ ਦਿਨਾਂ ਬਾਅਦ ਇੱਕ ਅੱਧ ਦਿਨ ਘਰੇ ਰਹਿ ਪੈਂਦਾ। ਹੁਣ ਸਰੀਰ ਪਹਿਲਾਂ ਵਰਗਾ ਨਹੀਂ ਰਿਹਾ, ਬਿਲਕੁਲ ਖੋਖਲਾ ਹੋਇਆ ਪਿਆ। ਘਰ ਪਿਆਂ ਕਦੇ-ਕਦੇ ਜਾਗਰ ਦੇ ਮਨ ਵਿੱਚ ਅਜਿਹੇ ਖਿਆਲ ਆਉਂਦੇ ਤਾਂ ਉਸ ਨੂੰ ਲੱਗਦਾ ਜਿਵੇਂ ਉਸ ਦੇ ਦਿਨ ਵੀ ਹੁਣ ਗਿਣਤੀ ਦੇ ਹੀ ਹੋਣ। ਅਜਿਹੇ ਖਿਆਲ ਆਉਣ ਤੇ ਉਹ ਬਹੁਤ ਨਿਰਾਸ਼ ਹੋ ਜਾਂਦਾ। ਉਸ ਤੋਂ ਬਾਅਦ ਤਾਂ ਉਸ ਕੋਲੋਂ ਆਪਣੇ ਆਪ ਉੱਠ ਕੇ ਪਾਣੀ ਵੀ ਨਾ ਪੀਤਾ ਜਾਂਦਾ। ਹੁਣ ਤਾਂ ਉਸੇ ਦੇ ਹੱਥ ਡੋਰ ਆ, ਪਤਾ ਨਹੀਂ ਕਦੋਂ ਖਿੱਚ ਲਵੇ। ਇਹ ਆਖ ਉਹ ਅੱਖਾਂ ਬੰਦ ਕਰ ਲੈਂਦਾ, ਪਰ ਉਸ ਦੀਆਂ ਅੱਖਾਂ ਬੰਦ ਹੋਣ ਤੇ ਕਰਮੋ ਉਸ ਦੇ ਅੱਗੇ ਆ ਖੜਦੀ ਤਾਂ ਵਾਹਿਗੁਰੂ ਵਾਹਿਗੁਰੂ ਕਰਦਾ ਉੱਠ ਕੇ ਬੈਠ ਜਾਂਦਾ।
ਐਂ ਤਾਂ ਮਰਿਆ ਵੀ ਨਹੀਂ ਜਾਣਾ। ਇਹੋ ਖਿਆਲ ਹੀ ਉਸ ਨੂੰ ਮਰਨ ਨਹੀਂ ਸੀ ਦੇ ਰਿਹਾ। ਹੁਣ ਤਾਂ ਕਰਮੀਏ ਉੱਠ ਖੜ੍ਹ, ਬਥੇਰਾ ਆਰਾਮ ਕਰ ਲਿਆ ਹੈ। ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਜਦੋਂ ਬਾਕੀ ਦੇ ਮਜ਼ਦੂਰ ਦੁਬਾਰਾ ਕੰਮ ਕਰਨ ਲੱਗ ਪਏ ਤਾਂ ਕਰਮੋ ਨੂੰ ਪਹਿਲਾਂ ਵਾਂਗ ਹੀ ਲੰਮੀ ਪਈ ਦੇਖ ਹਾਕਮ ਨੇ ਉਸਦੇ ਲਾਗੇ ਨਰਮਾਈ ਨਾਲ ਆਖਿਆ, ਪੁੱਤ ਮੇਰੇ ਤਾਂ ਪਿੰਡੇ ਵਿੱਚ ਜਿਵੇਂ ਸੱਤੇ ਹੀ ਨਾ ਰਹੀ ਹੋਵੇ, ਉੱਠਿਆ ਹੀ ਨਹੀਂ ਜਾਂਦਾ। ਕਰਮੋ ਦੇ ਹਰਾਸੇ ਬੋਲ ਸੁਣ ਕੁਝ ਪਲ ਬਿਨਾਂ ਬੋਲੇ ਹਾਕਮ ਉੱਥੇ ਖੜ੍ਹਾ ਰਿਹਾ। ਕੰਮ ਤਾਂ ਹੁਣ ਮੇਰੇ ਕੋਲੋਂ ਨਹੀਂ ਹੋਣਾ, ਜੇ ਆਖੇਂ ਤਾਂ ਘਰ ਨੂੰ ਚਲੀ ਜਾਵਾਂ। ਕਰਮੋ ਨੇ ਉੱਠ ਕੇ ਬੈਠਦਿਆਂ ਚੁੱਪ ਖੜ੍ਹੇ ਹਾਕਮ ਨੂੰ ਪੁੱਛਿਆ, ਕੱਲੀ ਘਰ ਚਲੀ ਜਾਏਂਗੀ? ਕਰਮੋ ਦੇ ਚਿਹਰੇ ਉੱਤੇ ਛਾਈ ਮੁਰਦੇ ਹਾਣੀ ਦੇਖ ਕੁਝ ਪਲ ਤਾਂ ਹਾਕਮ ਚੁੱਪਚਾਪ ਖੜ੍ਹਾ ਰਿਹਾ, ਪਰ ਕੁਝ ਸੋਚ ਜਦੋਂ ਉਸਨੇ ਇਹ ਗੱਲ ਆਖੀ ਤਾਂ ਉਸਦੇ ਬੋਲਾਂ ਵਿੱਚ ਪਹਿਲਾਂ ਨਾਲੋਂ ਬਹੁਤ ਨਰਮਾਈ ਸੀ। ਰਸਤੇ ਵਿੱਚ ਇੱਕ ਦੋ ਵਾਰ ਦਮ ਲੈ ਲੈ ਚਲੀ ਜਾਵਾਂਗੀ। ਉਸ ਦੀ ਮਰੀ ਜਿਹੀ ਆਵਾਜ਼ ਸੁਣ ਹਾਕਮ ਨੂੰ ਉਸ ਦੀ ਮਜਬੂਰੀ ਦਾ ਅਹਿਸਾਸ ਹੋ ਗਿਆ। ਕਿਸੇ ਸਾਈਕਲ ਵਾਲੇ ਨੂੰ ਨਾਲ ਭੇਜਾਂ? ਹਾਕਮ ਦੀ ਬਦਲੀ ਹੋਈ ਆਵਾਜ਼ ਸੁਣ ਇੱਕ ਪਲ ਲਈ ਕਰਮੋ ਵੀ ਹੈਰਾਨ ਹੋ ਗਈ। ਸਾਈਕਲ ਨੂੰ ਤਾਂ ਕੀ ਆ, ਮੈਂ ਆਪੇ ਚਲੀ ਜਾਵਾਂਗੀ। ਕਰਮੋ ਨੇ ਮਨ ਹੀ ਮਨ ਉਸ ਦਾ ਧੰਨਵਾਦ ਕਰ ਜਵਾਬ ਦਿੱਤਾ। ਤੂੰ ਹੌਲੀ ਹੌਲੀ ਉੱਠ ਕੇ ਥੋੜ੍ਹਾ ਜਿਹਾ ਤੁਰ, ਮੈਂ ਭੇਜਦਾ ਕਿਸੇ ਸਾਈਕਲ ਵਾਲੇ ਨੂੰ ਤੇਰੇ ਨਾਲ। ਇਹ ਆਖ ਹਾਕਮ ਪਰਾਂ ਨੂੰ ਚਲਿਆ ਗਿਆ। ਤੁਰ ਪਏ ਹਾਕਮ ਦੇ ਬੋਲ ਸੁਣ ਜਿਵੇਂ ਕਰਮੋ ਦੀ ਸਾਹ ਸਤਹੀਣ ਹੋਈ ਪਈ ਦੇਹ ਵਿੱਚ ਕੁਝ ਸਾਹ ਵਾਪਸ ਪਰਤ ਆਏ ਹੋਣ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।